ਆਏ ਨਗਰ ਕਾਲੇਕੇ ਦੀ ਸਮੂਹ ਸੰਗਤ ਦੇ ਵੱਲੋਂ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਸਤਿਗੁਰੂ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਕਿਰਪਾ ਕਰਨੀ ਮਹਾਰਾਜ ਜੀਓ। ਗੁਰਾਂ ਦੇ ਨਾਮ ਤੇ ਵਸਦੇ ਹੋਏ ਪੰਜਾਬ ਦੇ ਅੰਗ ਸੰਗ ਵਸ ਵਰਤਣਾ ਸਤਿਗੁਰੂ ਮਹਾਰਾਜ ਜੀਓ, ਕਿਰਪਾ ਕਰਨੀ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Js kaleke। ਅੱਜ ਆਪਾਂ ਖੜੇ ਹਾਂ ਜੀ ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ ਦੇ ਵਿੱਚ ਹੈ ਨਾ, ਅਹ ਵੱਡਾ ਗੁਰੂ ਘਰ ਪਿੰਡ ਕਾਲੇਕੇ ਦਾ, ਜਿੱਥੇ ਤੁਸੀਂ ਦੇਖ ਸਕਦੇ ਹੋ ਨਾ ਪਿੰਡ ਦੇ ਬੱਚਾ ਬੱਚਾ, ਪਿੰਡ ਦਾ ਬੱਚਾ ਬੱਚਾ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਿਆ, ਜਿੱਥੇ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਮਾਰ ਚੱਲ ਰਹੀ ਹੈ, ਪਿੰਡਾਂ ਦੇ ਪਿੰਡ ਰੁੜ ਗਏ ਨੇਗੇ, ਜਾਨੀ ਨੁਕਸਾਨ ਵੀ ਹੋਏ ਨੇ, ਪਸ਼ੂਆਂ ਦੇ ਨੁਕਸਾਨ ਵੀ ਹੋਏ ਨੇ, ਫਸਲਾਂ ਦੇ ਨੁਕਸਾਨ ਵੀ ਹੋਏ ਨੇ। ਇੱਥੇ ਅ, ਸਾਰੇ ਹੀ ਸੰਗਤ ਨੇ ਸਰਬੱਤ ਦੇ ਭਲੇ ਵਾਸਤੇ ਅਰਦਾਸ ਕਰਵਾਈ ਸੀ, ਸਾਂਝੀ ਅਰਦਾਸ ਕਰਵਾਈ ਸੀਗੀ। ਜੋ ਕੁਦਰਤੀ ਮਾਰ ਹੈ, ਬੇਸ਼ੱਕ ਕਿਸ ਤਰ੍ਹਾਂ ਵੀ ਆਪਾਂ ਕਹਿੰਦੇ ਕੁਦਰਤੀ ਮਾਰ ਹੀ ਹੈ ਹਨਾ, ਜੋ ਕੁਦਰਤ ਦੀ ਮਾਰ ਹੈ ਉਸ ਦੇ ਵਾਸਤੇ ਅਰਦਾਸ ਕਰਵਾਈ ਸੀ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਸਾਰੇ ਹੀ ਪਿੰਡ ਦਾ ਇਕੱਠ, ਅ, ਪਿੰਡ ਕਾਲੇਕੇ ਜ਼ਿਲ੍ਹਾ ਬਰਨਾਲਾ ਦਾ ਇਹ ਅ, ਪਿੰਡ ਹੈ ਜੀ, ਅ, ਵੱਡੇ ਗੁਰੂ ਘਰ ਆਪਾਂ ਖੜੇ ਆਂਗੇ। ਸੋ ਅਰਦਾਸ ਕਰਵਾਈ ਹੈ ਸਰਬੱਤ ਦੇ ਭਲੇ ਵਾਸਤੇ ਕਿ ਨਗਰ ਖੇੜਾ ਜਿਹੜਾ ਚੜ੍ਹਦੀ ਕਲਾ ਵਿੱਚ ਰਹੇ, ਸਾਡਾ ਪੰਜਾਬ ਹੈ ਜਿਹੜਾ ਚੜ੍ਹਦਾ ਪੰਜਾਬ, ਉਹ ਚੜ੍ਹਦੀ ਕਲਾ ਦੇ ਵਿੱਚ ਰਹੇ। ਸੋ ਇਹ ਕੁਦਰਤੀ ਮਾਰਾਂ ਨੇਗੀਆਂ, ਆਉਂਦੀਆਂ ਰਹਿੰਦੀਆਂ ਨੇ, ਪੰਜਾਬ ਇਹਨਾਂ ਚੀਜ਼ਾਂ ਨੂੰ ਝੱਲਦਾ ਰਹਿੰਦਾ ਗਾ। ਸੋ ਐਤਕੀ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਇਹ ਕੁਦਰਤੀ ਜਿਹੜੀ ਮਾਰ ਹੈ ਉਹ ਆਈ ਹੈ। ਇਸ ਕਰਕੇ ਪਿੰਡ ਕਾਲੇਕੇ ਦੇ ਵਿੱਚ ਅ, ਗੁਰਦੁਆਰਾ ਸਾਹਿਬ ਦੇ ਵਿੱਚ ਚੜ੍ਹਦੀ ਕਲਾ ਵਾਸਤੇ, ਸਰਬੱਤ ਦੇ ਭਲੇ ਵਾਸਤੇ, ਪੰਜਾਬ ਦੇ ਭਲੇ ਵਾਸਤੇ ਸਾਰੇ ਹੀ ਨਗਰ ਨੇ ਸਾਂਝੀ ਅਰਦਾਸ ਕਰਾਈ ਹੈ ਜੀ। ਸੋ ਆਲੇ ਦੁਆਲੇ ਦੇ ਜੋ ਵੀ ਇਹ ਪਿੰਡ ਵੀਡੀਓ ਦੇਖਣਗੇ ਉਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਅ, ਗੁਰਦੁਆਰਾ ਸਾਹਿਬ ਦੇ ਵਿੱਚ ਸਾਂਝੀ ਅਰਦਾਸ ਜ਼ਰੂਰ ਕਰਾਇਓ ਜੀ ਸਰਬੱਤ ਦੇ ਭਲੇ ਵਾਸਤੇ। ਸੋ ਅ, ਸਾਡੇ ਨਾਲ ਜੁੜੇ ਨੇ ਜੀ ਪਿੰਡ ਦੇ ਅ, ਸਰਪੰਚ ਸਾਹਿਬ, ਮੌਜੂਦਾ ਸਰਪੰਚ ਸਾਹਿਬ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਬਾਕੀ ਸਾਰੀ ਪੰਚਾਇਤ, ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਰਪੰਚ ਸਾਹਿਬ, ਜਿਵੇਂ ਅ, ਮੈਂ ਪਹਿਲਾਂ ਵੀ ਦਿਖਾਇਆ ਵੀਡੀਓ ਦੇ ਵਿੱਚ ਵੀ ਪਿੰਡ ਦਾ ਸਾਰਾ ਇਕੱਠ ਸੀਗਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ, ਜਿਹੜੀ ਇਹ ਅਰਦਾਸ ਕਰਵਾਈ ਅੱਜ ਆਪਾਂ, ਮਤਲਬ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਜਿਹੜੀ ਅਰਦਾਸ ਹੋਈ ਹੈ ਜੀ, ਇਹ ਇਹ ਹੜ੍ਹਾਂ ਦੇ ਵਾਸਤੇ ਹੋਈ ਹੈ, ਨਗਰ ਦੇ ਭਲੇ ਵਾਸਤੇ ਹੋਈ ਹੈ।
ਹੂੰ ਠੀਕ ਹੈ ਜੀ।
ਇਹ ਹੜ੍ਹਾਂ ਦੀ ਮਾਰ ਨਾਲ ਸਹਾਰਦੇ ਹੋਏ ਲੋਕਾਂ ਨੇ ਇਕੱਠੇ ਹੋ ਕੇ ਸਾਰਾ ਨਗਰ ਆਇਆ, ਦੇਖ ਲਓ ਬਹੁਤ ਘੱਟ ਆ।
ਹੂੰ ਹਾਂਜੀ।
ਇਹ ਅਰਦਾਸ ਕਰੀਏ ਗੁਰੂ ਮਹਾਰਾਜ ਸੁੱਖ ਰੱਖੇ, ਚੜ੍ਹਦੀ ਕਲਾ ਰੱਖੇ, ਹੋਰ ਸਾਰੇ ਪੰਜਾਬ 'ਚ ਸੁੱਖ ਰੱਖੇ, ਇਹ ਹੜ੍ਹਾਂ ਤੋਂ ਬਚਦੇ ਰਹੇ।
ਹੂੰ
ਆਉਣ ਵਾਲਾ ਸਮਾਂ ਚੱਲ ਫਸਲਾਂ 'ਚ, ਘਰਾਂ 'ਚ, ਪਸ਼ੂ ਪੰਛੀ ਤੋਂ ਸਾਰਾ ਸਾਰਾ ਸੁੱਖ ਸ਼ਾਂਤੀ ਰਹੇ, ਕੋਈ ਇਹੋ ਜਿਹੀ ਅਣਸੁਣੀ ਘਟਨਾ ਨਾ ਹੋਵੇ ਜਿਹਦੇ ਨਾਲ ਕੋਈ ਦੁੱਖ ਹੋਵੇ।
ਹੂੰ ਹੂੰ।
ਇਸ ਕਰਕੇ ਸਾਰੇ ਨਗਰ ਨੇ ਅਰਦਾਸ ਕਰਾਈ ਆ। ਵਾਹਿਗੁਰੂ ਖਾਲਸਾ ਵਾਹਿਗੁਰੂ।
ਇੱਕ ਸਰਪੰਚ ਸਾਹਿਬ, ਮੈਂ ਇਹ ਪੁੱਛਣਾ ਚਾਹੁੰਦਾ ਸੀਗਾ, ਜਿਵੇਂ ਕਿ ਮੈਂ ਆਮ ਆਡੀਓ ਰਿਕਾਰਡਿੰਗ ਵੀ ਸੁਣਦਾ ਰਹਿਣਾ ਵੀ ਜਿਹੜਾ ਪਿੰਡਾਂ ਦੇ ਵਿੱਚ ਜਾਂ ਕਿਤੇ ਵੀ ਹਨਾ ਘਰ ਡਿੱਗੇ ਨੇਗੇ ਕਿਸੇ ਦੇ ਜਾਂ ਫਟ ਗਏ ਘਰ, ਤੇੜਾਂ ਆ ਗਈਆਂ, ਨੁਕਸਾਨ ਹੋਇਆ ਜਿੰਨਾਂ ਦਾ ਹਨਾ, ਉਹਨਾਂ ਵਾਸਤੇ ਜਿਵੇਂ ਕੋਈ ਹੁਣ ਤੁਸੀਂ ਪਿੰਡ ਦੇ ਮੁਖੀ ਹੋ, ਸਰਪੰਚ ਸਾਹਿਬ ਹੋ, ਕੋਈ ਸਰਕਾਰ ਵਾਸਤੇ ਕੋਈ ਇਹਦਾ ਕੋਈ ਐਲਾਨ ਹੋਇਆ ਜੀ ਕਿਸੇ ਗੱਲ ਦਾ?
ਇਹਦੇ ਜਿਹੜੇ ਘਰ ਡਿੱਗੇ ਨੇ ਉਹਨਾਂ ਨੂੰ ਤਾਂ ਮੁਆਵਜ਼ਾ ਮਿਲੂਗਾ, ਉਹ ਜੋ ਸਰਕਾਰ ਰੱਖੂਗੀ ਵੀ ਪੰਜਾਹ ਹਜ਼ਾਰ ਲੱਖ ਡੇਢ ਲੱਖ ਜੋ ਰੱਖੂਗੀ ਉਹ ਮਿਲੂਗਾ।
ਹਾਂਜੀ, ਠੀਕ ਹੈ ਜੀ। ਹੂੰ
ਜਿਹੜੇ ਘਰਾਂ ਦੇ ਵਿੱਚ ਤੇੜਾਂ ਆਈਆਂ ਜਾਂ ਕਿ ਆਉਂਦੇ ਨੇ ਉਹਨਾਂ ਵਾਸਤੇ ਹਜੇ ਤੱਕ ਕੋਈ ਆਇਆ ਨੀਗਾ, ਬਸ ਕਾਗਜ਼ ਵਗੈਰਾ ਦੇ ਸਕਦੀ ਆ ਸਰਕਾਰ।
ਹੂੰ
ਉਹ ਕੱਲ੍ਹ ਆਪ ਤਾਂ ਆਪਦੇ ਕੋਲੋਂ ਹੀ ਵੰਡੇ ਨੇ ਪਰਸੋਂ, ਜਿੰਨੇ ਕੁ ਵੰਡ ਸਕਦੇ ਆਪਦੇ ਕੋਲੋਂ ਵੰਡੇ ਨੇ, ਘਰ ਤੋਂ ਆਇਆ ਸੀ।
ਹੂੰ ਠੀਕ ਹੈ ਜੀ।
ਅਜੇ ਤੱਕ ਸਰਕਾਰ ਕੋਲੋਂ ਕਾਗਜ਼ ਵੀ ਨਹੀਂ ਆਏ। ਜੇ ਹੁਣ ਬਾਰਿਸ਼ ਹੋਊ ਤੁਸੀਂ ਪੰਚਾਇਤ ਆਪਦੇ ਤਰਫੋਂ ਕਾਗਜ਼ ਵੰਡਾਂਗੇ।
ਇੱਕ ਜਿਹੜਾ ਕਹਿ ਰਿਹਾ ਸੀ ਨਾ ਵੀ ਲੰਬੜਦਾਰਾਂ ਕੋਲੇ ਜਾ ਕੇ ਲਿਖਿਆ ਹੋ ਜੀ, ਉਹ ਕੀ ਮੈਟਰ ਹੈ?
ਨਹੀਂ ਨਹੀਂ, ਨੰਬਰਦਾਰਾਂ ਕੋਲ ਕੁਛ ਨਹੀਂ, ਜਾਂ ਪਟਵਾਰੀ ਸਾਹਿਬ ਕੋਲ ਜਾਂ ਸਰਪੰਚ ਸਾਹਿਬ ਕੋਲ।
ਠੀਕ ਹੈ ਜੀ। ਮੰਨ ਲਓ ਜੇਕਰ ਕਿਸੇ ਦਾ ਕੋਈ ਘਰ ਡਿੱਗਿਆ ਜਾਂ ਤਰੇੜ ਆ ਗਈ, ਡਿੱਗਣ ਦੇ ਯੋਗ ਹੈ ਨਾ ਵੀ ਡਿੱਗੂਗਾ, ਆਪਾਂ ਨੂੰ ਪਤਾ ਹੀ ਹੈ ਨਾ ਵੀ ਜਦੋਂ ਤਰੇੜ ਆ ਗਈ, ਬਰਸਾਤ ਦੇ ਵਿੱਚ ਆ ਗਿਆ, ਡਿੱਗੂਗਾ। ਤੇ ਉਸ ਤੋਂ ਬਾਅਦ ਜਿਵੇਂ ਕਿ ਟਾਇਲ ਵਾਲੇ ਵਾਲੀ ਸਕੀਮ ਹੁੰਦੀ ਹੈ, ਉਹਦੇ ਅਧੀਨ ਆਉਣੇ ਨੇ ਇਹ ਜਾਂ ਮਤਲਬ ਇਹ ਵੱਖਰਾ ਇੱਕ ਆਊਗਾ?
ਉਹਨਾਂ ਇੱਕ ਟੀਮ ਆਊਗੀ ਆਪਣੇ ਬਰਨਾਲਿਓਂ ਡੀਸੀ ਦਫ਼ਤਰੋਂ, ਜਦੋਂ ਇਹ ਸਾਰਾ ਕੁਝ ਹੋ ਗਿਆ, ਕਾਗਜ਼ੀ ਕਾਰਵਾਈ ਨਿਬੜ ਗਿਆ, ਉਹ ਟੀਮ ਜਿਵੇਂ ਜਿਵੇਂ ਉਹਨੂੰ ਯੋਗ ਲੱਗੂਗਾ ਵੀ ਹਾਂ ਇਹਦਾ ਨੁਕਸਾਨ ਹੋ ਗਿਆ ਤੇ ਉਹ ਉਹਨਾਂ ਕੁ ਮੁਆਵਜ਼ਾ ਦਊ।
ਹੂੰ ਉਹਨਾਂ ਕੁ ਮੁਆਵਜ਼ਾ ਜਾਣੀ ਕਿ ਹੜ੍ਹ ਪੀੜਤਾਂ ਵਾਸਤੇ ਉਹਨਾਂ ਕੁ ਮੁਆਵਜ਼ਾ ਮਿਲੂ। ਸੋ ਇਹ ਸੀ ਜੀ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ, ਜਿਨ੍ਹਾਂ ਨੇ ਦੱਸਿਆ ਵੀ ਇਹ ਅਰਦਾਸ ਬਾਰੇ ਜਾਂ ਮੁਆਵਜ਼ੇ ਬਾਰੇ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇੱਕ ਅੱਜ ਸਾਡੇ ਹੀ ਪਿੰਡ ਦੇ ਵਿੱਚੋਂ ਡਾਕਟਰੀ ਸਹਾਇਤਾ ਵੀ ਜਾਣੀ ਹੈਗੀ, ਪਿੰਡ ਦੇ ਕਲੱਬਾਂ ਵੱਲੋਂ ਜੋ ਹੈਗਾ ਕਿੱਟਾਂ ਬਣਾਈਆਂ ਗਈਆਂ ਨੇ ਡਾਕਟਰੀ, ਉਹ ਵੀ ਅੱਜ ਹੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ ਜਾਣੀਆਂ ਨੇ। ਹਾਂਜੀ, ਕੀ ਕਹਿਣਾ ਚਾਹੋਗੇ?
ਤੋ ਹੜ੍ਹਾਂ ਪੀੜਤ ਹੜ੍ਹ ਪੀੜਤ ਵਾਸਤੇ ਜਿਹੜਾ ਉਹ ਕਿੱਟਾਂ ਕਿੱਟਾਂ ਜਾਂਦੀਆਂ ਨੇ, ਡਾਕਟਰੀ ਸਹੂਲਤ ਜਾਂਦੀ ਆ, ਉਹ ਕਲੱਬਾਂ ਨੂੰ ਮੇਰੇ ਕੰਨੀ ਪੰਚਾਇਤ ਕੰਨੀ ਬਹੁਤ ਬਹੁਤ ਧੰਨਵਾਦ।
ਹੂੰ
ਜੇ ਸਾਡੀ ਲੋੜ ਆ ਕਿਸੇ ਕਿਸਮ ਦੀ ਸਾਨੂੰ ਵੀ ਦੱਸਿਆ ਜਾਵੇ, ਅਸੀਂ ਵੀ ਸਹਿਯੋਗ ਦੇਵਾਂਗੇ।
ਠੀਕ ਹੈ।
ਨਾਲੇ ਆਉਣ ਵਾਲੇ ਸਮੇਂ 'ਚ ਨਾ ਉੱਥੇ ਲੰਗਰ ਦੀ ਤੇ ਘੱਟ ਜ਼ਰੂਰਤ ਪਊਗੀ, ਉੱਥੇ ਉਹਨਾਂ ਨੂੰ ਲੋਕਾਂ ਨੂੰ ਮਾਇਆ ਦੀ ਲੋੜ ਪਊਗੀ।
ਹੂੰ ਮਾਇਆ ਦੀ ਲੋੜ ਕੋਈ ਸੇਵਾ ਦੀ ਮਤਲਬ ਕੰਮ ਨਾਲ ਕਰਵਾਉਣ ਦੀ ਲੋੜ ਪਈ।
ਹਾਂ ਹਾਂ, ਮੈਂ ਨਗਰ ਨੂੰ ਇਹ ਬੇਨਤੀ ਕਰਦਾ ਵੀ ਉੱਥੇ ਉਹਨਾਂ ਮਾਇਆ ਦਾ ਯੋਗਦਾਨ ਕਰੋ ਲਾਜ਼ਮੀ, ਥੋੜਾ ਥੋੜਾ ਇਕੱਠ ਕਰ ਸਾਰੇ ਪਿੰਡ ਚੋਂ ਇਕੱਠੇ ਕਰਕੇ ਨਾ ਮਾਇਆ ਤੁਸੀਂ ਇੱਕ ਦੋ ਪਿੰਡਾਂ ਨੂੰ ਆਪਦੇ ਅੰਡਰ ਲੈ ਕੇ ਉਹਨਾਂ ਨੂੰ ਜਿਹੜੇ ਜ਼ਿਆਦਾ ਜਿਨ੍ਹਾਂ ਦੀ ਹਾਲਤ ਖਰਾਬ ਆ ਉਹਨਾਂ ਨੂੰ ਤੁਸੀਂ ਮਾਇਆ ਦਿਓ, ਮਾਇਆ ਨਾਲ ਆਪਦੇ ਖੇਤ ਸਮਾਰ ਲੈਣ, ਆਪਦੇ ਘਰ ਸਮਾਰ ਲੈਣ।
ਹੂੰ ਹੂੰ
ਲੰਗਰ ਦਾ ਹੁਣ ਕੀ ਉੱਥੇ ਕੋਈ ਬਾਹਲਾ ਨਹੀਂ, ਲੰਗਰ ਬਹੁਤ ਢੇਰ ਲੱਗੇ ਪਏ,
ਬਿਲਕੁਲ। ਲੰਗਰ ਤਾਂ ਦੇਖਿਆ ਜੀ, ਇੱਕ ਵੀਡੀਓ ਦੇਖੀ ਹੈਗੀ, ਉਹਦੇ ਵਿੱਚ ਸੜੀ ਜਾਂਦਾ ਲੰਗਰ ਭੇਰਾਂ ਦੇ ਢੇਰ ਪਏ ਨੇ।
ਸੜੀ ਜਾਂਦਾ ਲੰਗਰ, ਲੰਗਰ ਸੜੀ ਜਾਂਦਾ ਬਸ।
ਹੂੰ ਇੱਕ ਸਰਪੰਚ ਸਾਹਿਬ, ਉਸੇ ਗੱਲ ਤੋਂ ਮੇਰੇ ਇੱਕ ਗੱਲ ਯਾਦ ਆ ਗਈ, ਜਿਵੇਂ ਕਿ ਇੰਨੀ ਬਰਸਾਤ ਪਈ ਆ, ਸਭ ਨੂੰ ਪਤਾ ਹੀ ਆ ਨਾ ਜੀ, ਡੇਲੀ ਵਾਂਗੂ ਬਰਸਾਤ ਪੈਂਦੀ ਤੇ ਲਗਾਤਾਰ ਬਰਸਾਤ ਪਈ ਆ, ਕਈ ਦਿਨ ਪਈ ਆ। ਆਪਣੇ ਪਿੰਡ ਦੀ ਗੱਲ ਕਰੀਏ, ਜਿਵੇਂ ਇੰਨਾ ਜ਼ਿਆਦਾ ਪਾਣੀ ਭਰ ਜਾਂਦਾ ਸੀ, ਐਤਕੀ ਮੇਰੇ ਹਿਸਾਬ ਨਾਲ ਥੋੜਾ ਜਿਹਾ ਮੈਨੂੰ ਇਹ ਲੱਗਿਆ ਵੀ ਫਰਕ ਰਿਹਾ, ਕੀ ਉਹਦੇ ਵਾਸਤੇ ਕੁਝ ਪੰਚਾਇਤ ਦਾ ਕੋਈ ਯੋਗ ਸੀਗਾ ਜੀ?
ਉਹ ਤੇ ਨਗਰ ਨੇ ਸਹਿਯੋਗ ਦਿੱਤਾ, ਅਸੀਂ ਦੋ ਵਾਰੀ ਪਾਣੀ ਪਿੰਡ ਦਾ ਕੱਢਿਆ ਤੇ ਨਗਰ ਨੇ ਸਾਨੂੰ ਕਿਸੇ ਨੇ ਰੋਕਿਆ ਨਹੀਂ ਗਾ।
ਹੂੰ
ਜਿਹਦੇ ਕੋਈ ਵਾਹਨ ਚ ਕੱਢ ਦਿੰਦੇ ਸੀ ਉਹ ਕਹਿੰਦੇ ਸੀ ਕੱਢ ਦਿਓ ਮੇਰੀ ਜ਼ਮੀਨ ਚ ਕੱਢ ਦਿਓ, ਜਿੱਧਰ ਨੂੰ ਜਿੱਧਰ ਨੂੰ ਪਾਣੀ ਆਪਦੀ ਆਪ ਰਾਹ ਬਣਾ ਲੈਂਦਾ ਬਣਾ ਲੈਂਦਾ ਸੀ। ਕੋਈ ਨਗਰ ਦਾ ਸਹਿਯੋਗ ਇਹਦੇ ਵਿੱਚ ਬਹੁਤ, ਚਲੋ ਪੰਚਾਇਤ ਦਾ ਫਰਜ਼ ਬਣਦਾ ਤੁਹਾਨੂੰ ਕਰਨਾ।
ਠੀਕ ਹੈ ਜੀ। ਹੂੰ ਕਿਉਂਕਿ ਪੰਚਾਇਤ ਦਾ ਵੀ ਬਹੁਤ ਵਧੀਆ ਜੀ, ਤੁਸੀਂ ਨਗਰ ਦਾ ਸਹਿਯੋਗ ਕਿਹਾ, ਸੋ ਆਪਕਾ ਬੜੱਪਨ ਹੈ, ਬਹੁਤ ਵਧੀਆ ਗੱਲ ਹੈ ਜੀ, ਧੰਨਵਾਦ ਆ ਤੁਹਾਡਾ। ਜਿਹੜਾ ਪਾਣੀ ਦਾ ਤੁਸੀਂ ਨਾਲ ਦੀ ਨਾਲ ਗੌਰ ਕਰਕੇ ਉਹ ਪਾਣੀ ਨੂੰ ਨਿਕਾਸੀ ਉਹਦੀ ਕਰਦੇ ਰਹੇ ਹੋ। ਜਿਵੇਂ ਕਿ ਤੁਸੀਂ ਇੱਕ ਮੈਂ ਸੁਣਿਆ ਸੀਗਾ ਵੀ ਉਹ ਕੀ ਹੁੰਦਾ ਜੀ, ਉਹ ਟਿਊਬਵੈਲ ਵਗੈਰਾ ਜਿਹੜਾ ਪੱਖਾ ਜਾਂ ਹਨਾ ਜੀ, ਤੇ ਉਹ ਵੀ ਲਿਆ ਕੇ ਰੱਖਿਆ ਹੋਇਆ ਹੈਗਾ, ਉਹਦੇ ਨਾਲ ਤੁਸੀਂ ਪਾਣੀ ਹੈ ਜਿਹੜਾ ਗਾਹਾਂ ਸਪਲਾਈ ਕਰ ਦਿੰਦੇ ਹੋਗੇ ਹਨਾ। ਰਿਕਾਰਡਿੰਗ ਵੀ ਮੈਂ ਤੁਹਾਡੇ ਸੁਣਿਆ ਸੋ।
ਜਦੋਂ ਜ਼ਿਆਦਾ ਜ਼ਿਆਦਾ ਜੇ ਐਮਰਜੈਂਸੀ ਹੋਵੇ ਫਿਰ ਅਸੀਂ ਪੱਖਾ ਚਲਾ ਲੈਂਦੇ ਹਾਂ, ਫਿਰ ਪੱਖੇ ਨਾਲ ਪਾਣੀ ਕੱਢ ਦਿੰਦੇ, ਇੱਕ ਦਿਨ ਚਲਾਇਆ ਤੇ ਹਜੇ ਤੱਕ ਪੱਖੇ ਵਾਲੀ ਨੌਬਤ ਵਾਲੀ ਪਿੰਡ ਚ ਆਈ ਨਹੀਂ, ਆਟੋਮੈਟਿਕ ਪਾਣੀ ਆਪਦਾ ਰਾਹ ਬਣਾ ਲੈਂਦਾ।
ਠੀਕ ਹੈ ਜੀ। ਹੂੰ
ਤੇ ਲੋਕਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਸਾਡਾ ਸਾਨੂੰ ਰੋਕਿਆ ਨਹੀਂ।
ਹੂੰ
ਸਾਰਿਆਂ ਦੇ ਧੰਨਵਾਦ ਨਗਰ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। Thank you ਜੀ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।